ਪਾਕਿਸਤਾਨ ਵਿੱਚ ਸਿੱਖ ਭਾਈਚਾਰੇ ਦੀ ਆਬਾਦੀ 15,988 ਹੈ ਤੇ ਇਸ ਵਿੱਚੋਂ ਮੌਜੂਦਾ ਸਮੇਂ ਸਿੱਖਾਂ ਦੀ ਸਭ ਤੋਂ ਵੱਧ ਆਬਾਦੀ ਲਹਿੰਦੇ ਪੰਜਾਬ ਵਿੱਚ ਹੈ। PakistanBureauofStatistics PBS ਦੇ ਵੱਲੋਂ 7ਵੀਂ ਜਨਸੰਖਿਆ ਜਨਗਣਨਾ ਬਾਰੇ ਜਾਰੀ ਅੰਕੜਿਆਂ ਮੁਤਾਬਕ ਪਾਕਿਸਤਾਨੀ ਸਿੱਖਾਂ ਦੀ ਕੁੱਲ ਆਬਾਦੀ ਦਾ 67.7% ਲੋਕ ਇਸ ਸਮੇਂ ਸ਼ਹਿਰਾਂ ਵਿੱਚ ਅਤੇ 32.3% ਪਿੰਡਾਂ ਜਾਂ ਕਬਾਇਲੀ ਖੇਤਰਾਂ ਦੇ ਵਿੱਚ ਰਹਿ ਰਹੇ ਨੇ। PBS ਮੁਤਾਬਕ ਮੌਜੂਦਾ ਸਮੇਂ ਲਹਿੰਦੇ ਪੰਜਾਬ ਦੇ ਵਿੱਚ 5649, ਸੂਬਾ ਸਿੰਧ ਦੇ ਵਿੱਚ 5182, ਖੈਬਰ ਪਖਤੂਨਖਵਾ ਵਿੱਚ 4050, ਬਲੋਚਿਸਤਾਨ ਵਿੱਚ 1057 ਤੇ ਇਸਲਾਮਾਬਾਦ ਦੇ ਵਿੱਚ 60 ਸਿੱਖ ਰਹਿ ਰਹੇ ਨੇ। ਜ਼ਿਕਰ ਖਾਸ ਹੈ ਕਿ ਸਿੱਖ ਧਰਮ ਤੋਂ ਪ੍ਰਭਾਵਿਤ ਹੋ ਕੇ ਸਿੰਧ ਅਤੇ ਲਹਿੰਦੇ ਪੰਜਾਬ ਦੇ ਵਿੱਚ ਵੱਡੀ ਗਿਣਤੀ ਵਿੱਚ ਹਿੰਦੂ ਅਤੇ ਈਸਾਈ ਭਾਈਚਾਰੇ ਦੇ ਲੋਕ ਹਾਲ ਹੀ ਦੇ ਵਿੱਚ ਸਿੱਖ ਬਣੇ ਨੇ। ਸਿੰਧੀ ਸਿੱਖਾਂ ਦੇ ਵਿੱਚ ਵੱਡੀ ਗਿਣਤੀ ਗੁਰੂ ਨਾਨਕ ਨਾਮ ਲੇਵਾ ਉਹਨਾਂ ਲੋਕਾਂ ਦੀ ਵੀ ਹੈ ਜੋ ਆਪਣੇ ਨਾਂ ਦੇ ਨਾਲ ਕੌਰ ਅਤੇ ਸਿੰਘ ਤਾਂ ਲਗਾ ਰਹੇ ਨੇ, ਪਰ ਉਹਨਾਂ ਨਾ ਤਾਂ ਅਜੇ ਤੱਕ ਕੇਸ ਰੱਖੇ ਨੇ ਅਤੇ ਨਾ ਹੀ ਅੰਮ੍ਰਿਤ ਛਕਿਆ ਹੈ। PakistanBureauofStatistics ਮੁਤਾਬਕ ਪਾਕਿਸਤਾਨ ਵਿੱਚ ਮੌਜੂਦਾ ਸਮੇਂ 195 ਗੁਰਦੁਆਰਾ ਸਾਹਿਬ ਨੇ ਅਤੇ ਉਹਨਾਂ ਵਿੱਚੋਂ ਸਿਰਫ ਗੁਰਦੁਆਰਾ ਜਨਮ ਅਸਥਾਨ ਸ਼੍ਰੀ ਨਨਕਾਣਾ ਸਾਹਿਬ ਤੇ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਨਾਰੋਵਾਲ ਹੀ ਵਧੇਰੇ ਪ੍ਰਸਿੱਧ ਨੇ। ਹਾਲਾਂਕਿ ਸਰਹੱਦ ਪਾਰ ਗੁਰੂ ਧਾਮ ਪੁਸਤਕ ਦੇ ਵਿੱਚ ਪਾਕਿਸਤਾਨ ਵਿਚਲੇ 300 ਤੋਂ ਵਧੇਰੇ ਗੁਰਦੁਆਰਾ ਸਾਹਿਬਾਨ ਦੀ ਜਾਣਕਾਰੀ ਤਸਵੀਰਾਂ ਸਮੇਤ ਪ੍ਰਕਾਸ਼ਿਤ ਕੀਤੀ ਗਈ ਹੈ। ਘੱਟ ਗਿਣਤੀ ਭਾਈਚਾਰਿਆਂ ਵਿੱਚ ਸ਼ਾਮਲ ਹਿੰਦੂਆਂ ਦੇ ਲਗਾਤਾਰ ਹੋ ਰਹੇ ਅਗਵਾ, ਧਰਮ ਪਰਿਵਰਤਨ ਤੇ ਦੂਜੇ ਧਰਮਾਂ ਵਿੱਚ ਵਿਆਹਾਂ ਦੇ ਮਾਮਲਿਆਂ ਨੂੰ ਲੈ ਕੇ ਉਹਨਾਂ ਦੀ ਸਥਿਤੀ ਕਿਸੇ ਤੋਂ ਲੁਕੀ ਨਹੀਂ ਹੋਈ। ਲੱਕ ਤੋੜਵੀਂ ਮਹਿੰਗਾਈ ਤੇ ਸੁਰੱਖਿਆ ਕਾਰਨਾਂ ਦੇ ਚੱਲਦਿਆਂ ਪਾਕਿਸਤਾਨ ਤੋਂ ਹਿੰਦੂ ਭਾਈਚਾਰੇ ਦੇ ਲੋਕਾਂ ਦੀ ਵੱਡੀ ਗਿਣਤੀ ਦੇ ਵਿੱਚ ਭਾਰਤ ਤੇ ਹੋਰ ਮੁਲਕਾਂ ਦੇ ਵਿੱਚ ਹਿਜਰਤ ਦੇ ਅੰਕੜੇ ਵੀ ਸਭ ਦੇ ਸਾਹਮਣੇ ਨੇ, ਜਿਨ੍ਹਾਂ ਤੋਂ ਸਾਫ਼ ਹੋ ਜਾਂਦਾ ਹੈ ਕਿ ਪਾਕਿਸਤਾਨ ਵਿੱਚ ਹਿੰਦੂਆਂ ਦੀ ਆਬਾਦੀ ਲਗਾਤਾਰ ਘਟ ਰਹੀ ਹੈ। ਜਦਕਿ PBS ਵੱਲੋਂ ਜਾਰੀ 7ਵੀਂ ਜਨਸੰਖਿਆ ਜਨਗਣਨਾ ਦੇ ਅੰਕੜਿਆਂ ਮੁਤਾਬਕ ਪਾਕਿਸਤਾਨ ਦੇ ਵਿੱਚ ਹਿੰਦੂਆਂ ਦੀ ਆਬਾਦੀ ਸਾਲ 2017 ਦੇ ਵਿੱਚ 35 ਲੱਖ ਤੋਂ ਵੱਧ ਕੇ ਸਾਲ 2023 ਵਿੱਚ 38 ਲੱਖ ਹੋ ਗਈ ਹੈ। ਹੁਣ ਇਹ ਪਾਕਿਸਤਾਨ ਦਾ ਸਭ ਤੋਂ ਵੱਡਾ ਘੱਟ ਗਿਣਤੀ ਭਾਈਚਾਰਾ ਬਣ ਗਿਆ ਹੈ। ਰਿਪੋਰਟ ਮੁਤਾਬਕ ਪਾਕਿਸਤਾਨ ਦੀ ਕੁੱਲ ਆਬਾਦੀ ਨਵੀਂ ਜਨਗਣਨਾ ਮੁਤਾਬਕ 24 ਕਰੋੜ 4 ਲੱਖ 58,099 ਹੈ। ਅੰਕੜੇ ਦੱਸਦੇ ਨੇ ਕਿ ਕੁੱਲ ਆਬਾਦੀ ਦੇ ਵਿੱਚ ਮੁਸਲਮਾਨਾਂ ਦੀ ਹਿੱਸੇਦਾਰੀ 96.35% ਅਤੇ ਇਸ ਵਿੱਚ ਹਿੰਦੂਆਂ ਦਾ ਹਿੱਸਾ 1.61% ਹੈ। ਈਸਾਈਆਂ ਦੀ ਆਬਾਦੀ 33 ਲੱਖ ਹੋ ਗਈ ਹੈ ਤੇ ਕੁੱਲ ਆਬਾਦੀ ਵਿੱਚ ਇਹਨਾਂ ਦੀ ਹਿੱਸੇਦਾਰੀ 1.37% ਹੈ। ਅਹਿਮਦੀਆਂ ਦੀ ਆਬਾਦੀ ਘਟ ਕੇ 1,62,684 ਯਾਨੀ ਕਿ 0.07% ਰਹਿ ਗਈ ਹੈ, ਜਦਕਿ ਪਾਰਸੀ ਭਾਈਚਾਰੇ ਦੀ ਆਬਾਦੀ 2348 ਹੈ। ਅਜੀਤ ਦੇ ਪੱਤਰਕਾਰ ਸੁਰਿੰਦਰ ਕੋਛੜ ਦੀ ਰਿਪੋਰਟ। ਵੇਖਦੇ ਰਹੋ Ajit Web TV.